ਸਤਿ ਸ੍ਰੀ ਅਕਾਲ ਜੀ। ਇਸ ਵੇਲੇ ਤੁਹਾਡੀ ਸਕਰੀਨ ਤੇ ਇਹ ਜਿਹੜੀ ਕਣਕ ਨਜ਼ਰ ਆ ਰਹੀ ਆ, ਇਹਨੂੰ ਦੇਖ ਕੇ ਤੁਸੀਂ ਦੱਸੋ ਕਿ ਪ੍ਰਤੀ ਏਕੜ ਕਿੰਨਾ ਬੀਜ ਪਾ ਕੇ ਇਹ ਕਣਕ ਬੀਜੀ ਗਈ ਹੈ। ਸਵਾਲ ਦਾ ਜਵਾਬ ਕਮੈਂਟਾਂ 'ਚ ਲਿਖਦੇ ਰਹੋ ਤੇ ਵੀਡੀਓ ਦੇ ਅਖੀਰ 'ਚ ਅਸੀਂ ਸਹੀ ਜਵਾਬ ਤੁਹਾਡੇ ਨਾਲ ਸਾਂਝਾ ਕਰਕੇ ਜਾਵਾਂਗੇ। ਦੋਸਤੋ, ਮੈਂ ਮੌਜੂਦ ਹਾਂ ਪਿੰਡ ਪੂਹਲੀ, ਜ਼ਿਲ੍ਹਾ ਬਠਿੰਡਾ ਵਿਖੇ। ਇੱਥੇ ਅਸੀਂ ਇਸ ਵੱਖਰੇ ਤਰੀਕੇ ਦੇ ਨਾਲ ਇਹ ਕਣਕ ਬੀਜੀ ਆ। ਮੁੱਖ ਧਾਰਾ ਦਾ ਖੇਤੀਬਾੜੀ ਅਦਾਰਾ ਪ੍ਰਤੀ ਏਕੜ 40 ਕਿਲੋ ਬੀਜ ਪਾ ਕੇ ਕਣਕ ਬੀਜਣ ਦੀ ਸਿਫਾਰਿਸ਼ ਕਰਦਾ, ਸੰਘਣੀ ਬਿਜਾਈ ਦੀ ਸਿਫਾਰਿਸ਼ ਕਰਦਾ ਤੇ 22 ਦਿਨਾਂ ਤੇ ਪਹਿਲਾ ਪਾਣੀ, 28 ਦਿਨਾਂ ਤੇ ਪਹਿਲਾ ਪਾਣੀ ਲਾਉਣ ਦੀ ਸਿਫਾਰਿਸ਼ ਕਰਦਾ। ਅਸੀਂ ਉਹਦੇ ਬਿਲਕੁਲ ਉਲਟ ਜਾ ਕੇ ਇੱਥੇ ਆਹ ਕਣਕ ਦੀ ਬਿਜਾਈ ਕੀਤੀ ਆ। ਬੀਜ ਮੁੱਖ ਧਾਰਾ ਦੇ ਖੇਤੀਬਾੜੀ ਅਦਾਰੇ ਦੀ ਸਿਫਾਰਿਸ਼ ਤੋਂ ਕਈ ਗੁਣਾ ਘੱਟ ਪਾਇਆ। ਕਿੰਨਾ ਪਾਇਆ ਉਹ ਤੁਸੀਂ ਦੱਸਣਾ, ਅਖੀਰ 'ਚ ਅਸੀਂ ਦੱਸਾਂਗੇ। ਇਹਦੇ ਇਲਾਵਾ ਬਿਜਾਈ ਅਸੀਂ ਖੁੱਲ੍ਹੀ ਡੁੱਲੀ ਕੀਤੀ ਆ। ਤੁਸੀਂ ਦੇਖੋ, ਇੱਕ ਪਾੜਾ ਬੰਦ ਕਰਕੇ ਇਹ ਕਣਕ ਬੀਜੀ ਗਈ ਆ ਤੇ ਅੱਜ ਇਹ ਕਣਕ 19 ਦਿਨਾਂ ਦੀ ਹੋ ਚੱਲੀ ਆ ਤੇ ਇਹਨੂੰ ਪਹਿਲਾ ਪਾਣੀ ਅਸੀਂ ਉਦੋਂ ਲਾਵਾਂਗੇ ਜਦੋਂ ਕਣਕ ਪਹਿਲਾ ਪਾਣੀ ਮੰਗਦੀ ਦਿਸੂਗੀ। ਹਾਲਾਂਕਿ ਸਾਡੇ ਆਂਢੀ ਗੁਆਂਢੀਆਂ ਨੇ 22 ਦਿਨਾਂ ਤੇ ਪਹਿਲਾ ਪਾਣੀ ਲਾ ਕੇ ਯੂਰੀਆ ਯਾਰੀਆ ਪਾ ਵੀ ਦਿੱਤਾ ਤੇ ਉਹਨਾਂ ਨੂੰ ਲੱਗਿਆ ਵੀ ਸਾਡੀ ਕਣਕ ਵਿਰਲੀ ਹੈ ਤੇ ਉਹਨਾਂ ਨੇ ਪਾਣੀ ਦੇ ਉੱਤੇ ਬੀਜ ਦਾ ਛੱਟਾ ਵੀ ਮਾਰਤਾ। 40 ਤੋਂ ਵੱਧ ਕਿਲੋ ਬੀਜ ਉਹਨਾਂ ਨੇ ਪਹਿਲਾਂ ਹੀ ਪਾਇਆ ਹੋਇਆ ਸੀ ਤੇ ਹੋਰ ਬੀਜ ਦਾ ਛੱਟਾ ਵੀ ਮਾਰਤਾ, ਜਿਵੇਂ ਕਿ ਤੁਸੀਂ ਵੀਡੀਓ 'ਚ ਦੇਖ ਰਹੇ ਹੋ। ਤੇ ਸਾਡੀ ਕਣਕ ਨੂੰ ਹਜੇ ਪਾਣੀ ਦੀ ਕੋਈ ਨਾ ਤਾਂ ਲੋੜ ਮਹਿਸੂਸ ਹੋ ਰਹੀ ਹੈ ਤੇ ਨਾ ਹੀ ਸਾਡੇ ਵੱਲੋਂ ਕੋਈ ਇਸ ਤਰ੍ਹਾਂ ਦਾ ਪ੍ਰੋਗਰਾਮ ਹੈ। ਹੁਣ ਇਸ ਵੀਡੀਓ ਦੇ ਮਾਧਿਅਮ ਨਾਲ ਅਸੀਂ ਤੁਹਾਡੇ ਸਾਹਮਣੇ ਇਹ ਪ੍ਰਤੱਖ ਰੂਪ 'ਚ ਰੱਖਣ ਲੱਗੇ ਹਾਂ ਕਿ ਜਿਹੜਾ ਮੁੱਖ ਧਾਰਾ ਦਾ ਖੇਤੀਬਾੜੀ ਅਦਾਰਾ ਉਹ ਕਿਸ ਪ੍ਰਕਾਰ ਸੀਡ ਮਾਫ਼ੀਆ ਦੀ ਬੁੱਕਲ 'ਚ ਬਹਿ ਕੇ ਪ੍ਰਤੀ ਏਕੜ 40 ਕਿਲੋ ਬੀਜ ਵਾਲੀਆਂ ਗਲਤ ਸਿਫਾਰਸ਼ਾਂ ਕਰਦਾ, 22 ਦਿਨਾਂ ਤੇ ਕਣਕ ਨੂੰ ਪਹਿਲਾ ਪਾਣੀ ਲਾਓ ਇਹ ਗਲਤ ਸਿਫਾਰਸ਼ ਕਰਦਾ ਤੇ ਇਹਨਾਂ ਗਲਤ ਸਿਫਾਰਸ਼ਾਂ ਦੇ ਚੱਲਦਿਆਂ ਕਿਸਾਨ ਦੀ ਜੇਬ 'ਚੋਂ ਕਣਕ ਵੱਢਣ ਤੱਕ ਪਾਲਣ ਪੋਸ਼ਣ ਉੱਤੇ ਪ੍ਰਤੀ ਏਕੜ 6000 ਦੇ ਆਸੇ-ਪਾਸੇ ਰੁਪਈਏ ਬਾਹਰ ਹੋ ਜਾਂਦੇ ਆ। ਤੇ ਜੇ ਅਸੀਂ ਆਪਣੇ ਦਿਮਾਗ ਦੇ ਨਾਲ ਚੱਲੀਏ ਤਾਂ ਸਾਡੀ ਕਣਕ 2 ਤੋਂ ਲੈ ਕੇ 3000 ਰੁਪਈਏ ਪ੍ਰਤੀ ਏਕੜ 'ਚ ਕੈਮੀਕਲ ਵਾਲੀ ਪਲ ਸਕਦੀ ਆ ਤੇ ਆਹ ਜਿਹੜੀ ਸਾਡੀ kudrti kheti ਵਾਲੀ ਆ, ਇਹਦੇ ਤੇ ਤਾਂ ਸਾਡਾ ਖਰਚਾ ਹੀ ਕੋਈ ਨਹੀਂ। ਸੋ ਇਸ ਵਾਹਣ ਦੇ ਵਿੱਚ ਅਸੀਂ ਮੁੱਖ ਧਾਰਾ ਦੇ ਖੇਤੀਬਾੜੀ ਮਹਿਕਮੇ ਦੀ ਸਿਫਾਰਿਸ਼ ਤੋਂ ਕਈ ਗੁਣਾ ਘੱਟ ਬੀਜ ਪਾ ਕੇ ਇਹ ਕਣਕ ਬੀਜੀ ਆ। ਪਾੜਾ ਖੁੱਲ੍ਹਾ, ਮਤਲਬ ਇੱਕ ਪਾੜਾ ਬੰਦ ਕਰਕੇ 13-14 ਇੰਚ ਤੇ ਸਾਡੀ ਬਿਜਾਈ ਆ, ਲਾਈਨ ਟੂ ਲਾਈਨ। ਤੇ ਕੋਈ ਵੀ ਬੰਦਾ ਜਦੋਂ ਇਸ ਵਾਹਣ ਨੂੰ ਦੇਖੂਗਾ, ਉਹ ਇਹ ਨਹੀਂ ਕਹਿ ਸਕਦਾ ਕਿ ਇਹ ਬੀਜ ਇੰਨਾ ਘੱਟ ਪਾ ਕੇ ਕਣਕ ਬੀਜੀ ਗਈ ਹੈ, ਜਿਹੜਾ ਕਿ ਅਸੀਂ ਤੁਹਾਨੂੰ ਅਖੀਰ 'ਚ ਦੱਸਾਂਗੇ।
ਤਾਂ ਜਦੋਂ ਇੰਨੇ ਘੱਟ ਬੀਜ ਦੇ ਨਾਲ ਇੰਨੀ ਸੋਹਣੀ ਕਣਕ ਜੰਮ ਸਕਦੀ ਆ ਖੇਤ 'ਚ, ਤਾਂ ਫਿਰ 40 ਕਿਲੋ ਬੀਜ ਦੀ ਸਿਫਾਰਿਸ਼ ਕਿਉਂ ਭਾਜੀ? ਗੁੱਲੀ ਡੰਡੇ ਦਾ ਵੀ ਬਿਨਾਂ ਕਿਸੇ ਨਦੀਨਨਾਸ਼ਕ ਦੇ ਤੇ ਬਿਨਾਂ ਕਿਸੇ ਗੁਡਾਈ ਦੇ ਕੰਟਰੋਲ ਕਿਵੇਂ ਕੀਤਾ ਜਾ ਸਕਦਾ, ਉਹ ਵੀ ਤੁਹਾਨੂੰ ਦਿਖਾਉਣ ਵਾਸਤੇ ਇਹ ਵੀਡੀਓ ਬਣਾ ਰਹੇ ਹਾਂ। ਸੋ ਦੋਸਤੋ, ਗੁੱਲੀ ਡੰਡੇ ਨੂੰ ਜੇ ਦੇਖਦੇ ਆ, ਕਣਕ ਦੇ ਖੇਤ ਵਿੱਚ ਜਿਹੜੀ ਇਸ ਵੇਲੇ ਕਣਕ ਹੈ ਉਹ 9-10 ਇੰਚ ਤੱਕ ਦਾ ਜਿਹੜਾ ਹੈਗਾ ਕੱਦ ਕਰੀ ਬੈਠੀ ਆ। ਤੇ ਜੇ ਮੈਂ ਗੁੱਲੀ ਡੰਡੇ ਨੂੰ ਦੇਖਾਂ ਤਾਂ ਗੁੱਲੀ ਡੰਡੇ ਦਾ ਕੱਦ ਜਿਹੜਾ ਹੈਗਾ 1.5 ਇੰਚ ਦੇ ਆਸੇ-ਪਾਸੇ ਆ। ਠੀਕ ਹੈ ਜੀ। ਜੇ ਆਪਾਂ ਕਣਕ ਦੀ ਜੜ ਦੀ ਗੱਲ ਕਰੀਏ ਤਾਂ ਨੇ ਕਿੰਨੀਆਂ ਹੀ ਜੜਾਂ ਬਣਾ ਰੱਖੀਆਂ, ਤੇ ਗੁੱਲੀ ਡੰਡੇ ਦੀ ਜਿਹੜੀ ਜੜ ਹੈ ਉਹ ਇੱਕ ਵਾਲ ਹੈ।
ਇੱਕ ਵਾਲ ਜੀ।
ਠੀਕ ਹੈ, ਇਹ ਕਿਵੇਂ ਹੋਇਆ ਇਹ ਵੀ ਅਸੀਂ ਤੁਹਾਨੂੰ ਦੱਸਦੇ ਹਾਂ। ਇਸ ਖੇਤ ਨੂੰ ਰੌਣੀ ਵੱਤਰ ਆਉਣ ਤੇ ਚੰਗੀ ਤਰ੍ਹਾਂ ਵਾਹਿਆ ਗਿਆ, ਵਾਹ ਕੇ ਸੁਹਾਗਿਆ ਗਿਆ। ਸੁਹਾਗਾ ਮਾਰਨ ਤੋਂ ਬਾਅਦ 2 ਦਿਨ ਇਹਨੂੰ ਧੁੱਪ ਲਵਾਈ ਗਈ, ਫੇਰ ਸੁਹਾਗਾ ਮਾਰਿਆ ਗਿਆ। ਇੱਕ ਦਿਨ ਧੁੱਪ ਲਵਾਈ ਗਈ, ਫੇਰ ਸੁਹਾਗਾ ਮਾਰਿਆ ਗਿਆ, ਇੱਕ ਦਿਨ ਫੇਰ ਧੁੱਪ ਲਵਾਈ ਗਈ ਤੇ ਫੇਰ ਸੁਹਾਗਾ ਮਾਰਿਆ ਗਿਆ। ਐਦਾਂ ਅਸੀਂ ਵਾਹਣ ਨੂੰ ਦਿਨ ਛੱਡ ਛੱਡ ਕੇ ਧੁੱਪ ਲਵਾਉਂਦੇ ਹੋਏ ਉਤਲਾ ਬੱਤਰ ਆ ਜਿਹੜਾ ਅੱਧਾ ਪੌਣਾ ਇੰਚ ਉਹ ਪੂਰਾ ਖੁਸ਼ਕ ਕਰਤਾ। ਤੇ ਇਸ ਵਾਹਣ 'ਚ ਕਣਕ ਬੀਜਦੇ ਸਮੇਂ ਪਿੱਛੇ ਧੂੜ ਉੱਡਦੀ ਸੀ ਤੇ ਜਿਹੜੇ ਆਂਢੀ ਗੁਆਂਢੀ ਸੀਗੇ ਉਹ ਬਾਈ ਜੀ ਨੂੰ ਕੀ ਕਹਿੰਦੇ ਸੀ, ਉਹ ਬਾਈ ਜੀ ਦੇ ਮੂੰਹੋਂ ਸੁਣ ਲੈਂਦੇ ਆ। ਹਾਂਜੀ ਬਾਈ ਜੀ।
ਜਦੋਂ ਬੀਜਦੇ ਸੀ, ਮਤਲਬ ਇਹ ਕਣਕ ਜਦੋਂ ਪਿੱਛੇ ਮਿੱਟੀ ਉੱਡਦੀ ਸੀ, ਇਸ ਤਰ੍ਹਾਂ ਜਿਵੇਂ ਬਿਲਕੁਲ ਰੇਤੇ ਦੀ ਕਣਕ ਬੀਜਦੇ ਨਾ, ਜਿਵੇਂ ਐਂ ਉੱਡਦੀ ਸੀ।
ਹਾਂਜੀ।
ਉਹਦੇ ਵਿੱਚ ਮਤਲਬ ਮੈਨੂੰ ਕੋਈ ਬੰਦਾ ਕਹਿੰਦਾ ਸੀ, ਕਹਿੰਦਾ ਵੀ ਜ਼ਿਆਦਾ ਹੀ ਖੁਸ਼ਕ ਕਰਤਾ ਲੱਗਦਾ, ਵੀ ਇੰਨੇ ਖੁਸ਼ਕ ਦੇ ਵਿੱਚ ਹੋਣੀ ਨਹੀਂ, ਵੀ ਜ਼ਿਆਦਾ ਖੁਸ਼ਕ ਕਰਤਾ ਤੂੰ, ਵੀ ਗਿੱਲ ਗਈ ਇਹਦੀ ਤਾਂ।
ਤਾਂ ਅਸੀਂ ਕੀ ਕੀਤਾ, ਜਾਣ ਬੁੱਝ ਕੇ ਉਤਲਾ ਬੱਤਰ ਖੁਸ਼ਕ ਕਰਤਾ ਅੱਧਾ ਪੌਣਾ ਇੰਚ, ਤਾਂ ਕਿ ਗੁੱਲੀ ਡੰਡੇ ਦਾ ਬੀਜ ਜਿਹੜਾ ਇਹਦੇ 'ਚ ਹਰਾ ਨਾ ਹੋਵੇ। ਕਿਸੇ ਵੀ ਕਿਸਮ ਦੇ ਬੀਜ ਨੂੰ ਜੰਮਣ ਲਈ ਦੋ ਚੀਜ਼ਾਂ ਚਾਹੀਦੀਆਂ, ਨਮੀ ਅਤੇ ਤਾਪ, ਸਿੱਲ ਅਤੇ ਤਾਪ। ਜਦੋਂ ਅਸੀਂ ਉਤਲੀ ਮਿੱਟੀ ਦਾ ਵੱਤਰ ਖੁਸ਼ਕ ਕਰਤਾ ਤਾਂ ਸਿੱਲ ਖਤਮ ਹੋ ਗਈ ਤੇ ਇਕੱਲੇ ਤਾਪ ਦੇ ਨਾਲ ਬੀਜ ਜਨਮ ਨਹੀਂ ਲੈਂਦਾ। ਸੋ ਬਾਵਜੂਦ ਇਹਦੇ ਵਿੱਚ ਕਿਤੇ ਕਿਤੇ ਗੁੱਲੀ ਡੰਡਾ ਜੰਮਿਆ, ਕਿਉਂਕਿ ਇਹ ਵਾਹਣ ਡਾਕਰ ਸੀ ਤੇ ਓਨਾ ਖੁਸ਼ਕ ਵੱਤਰ ਇਹਦਾ ਹੋ ਨਹੀਂ ਸਕਿਆ। ਤੇ ਹੁਣ ਹਾਲਾਤ ਇਹ ਆ ਕਿ ਜਿੰਨਾ ਕੁ ਵੱਤਰ ਖੁਸ਼ਕ ਹੋਇਆ ਸੀ ਉਹਦੇ ਵਿੱਚ ਗੁੱਲੀ ਡੰਡਾ ਜੰਮ ਤਾਂ ਪਿਆ, ਪਰ ਹੁਣ ਗੁੱਲੀ ਡੰਡੇ ਦੀ ਜੜ ਗਰੋ ਨਹੀਂ ਕਰ ਪਾ ਰਹੀ। ਸਿੰਗਲ ਜੜ ਆ ਉਹਦੀ, ਧਾਗਾ ਜਿਹਾ। ਤੇ ਪਾਣੀ ਅਸੀਂ ਹਜੇ ਇਹਨੂੰ ਉਦੋਂ ਲਾਉਣਾ ਜਦੋਂ ਕਣਕ ਦੀ ਚੀਕ ਨਿਕਲਦੀ ਦਿਸੂਗੀ। ਤਾਂ ਇਹਦਾ ਮਤਲਬ ਹੈ ਕਿ ਗੁੱਲੀ ਡੰਡਾ ਜਦੋਂ ਤੱਕ ਅਸੀਂ ਪਾਣੀ ਲਾਉਣਾ, ਆਪਣੇ ਆਪ ਹੀ ਨਿੰਮੋ ਝੂਣਾ ਜਿਹਾ ਹੋ ਕੇ ਕੰਟਰੋਲ ਹੋ ਜਾਊਗਾ ਤੇ ਜਦੋਂ ਤੱਕ ਅਸੀਂ ਪਾਣੀ ਲਾਉਣਾ ਉਦੋਂ ਤੱਕ ਕਣਕ ਛਾਂ ਕਰ ਜੂਗੀ ਤੇ ਪਾਣੀ ਤੋਂ ਬਾਅਦ ਗੁੱਲੀ ਡੰਡੇ ਨੂੰ ਜਿਹੜਾ ਮਾੜਾ ਮੋਟਾ ਪਾਣੀ ਮਿਲੂਗਾ ਉਹਦੇ ਕਰਕੇ ਜੇ ਉਹ ਵਧਣਾ ਵੀ ਚਾਹੂਗਾ ਤਾਂ ਕਣਕ ਉੱਤੋਂ ਛਾਂ ਕਰੀ ਬੈਠੀ ਹੈ ਤੇ ਉਹ ਥੱਲੇ ਹੀ ਰਹਿ ਜਾਊਗਾ। ਤਾਂ ਇਹਦਾ ਮਤਲਬ ਹੈ ਕਿ ਗੁੱਲੀ ਡੰਡੇ ਨੂੰ ਇਸ ਤਰ੍ਹਾਂ ਕੰਟਰੋਲ ਕੀਤਾ ਜਾ ਸਕਦਾ ਬਿਨਾਂ ਕਿਸੇ ਨਦੀਨ ਨਾਸ਼ਕ ਦਾ ਛਿੜਕਾਅ ਕੀਤਿਆਂ। ਇਹ ਸਾਡਾ ਥੋੜ੍ਹਾ ਜਿਹਾ ਵਾਹਣ ਡਾਕਰ ਹੈ, ਇਹਦੇ ਵਿੱਚ ਗਿੱਲ ਜ਼ਿਆਦਾ ਸੀ, ਓਨਾ ਵੱਤਰ ਸਾਥੋਂ ਖੁਸ਼ਕ ਹੋ ਨਹੀਂ ਸਕਿਆ ਜਿੰਨਾ ਕਰ ਲੈਣਾ ਚਾਹੀਦਾ ਸੀ, ਉਹਦੇ ਕਰਕੇ ਇਹਦੇ 'ਚ ਗੁੱਲੀ ਡੰਡਾ ਥੋੜ੍ਹਾ ਜਿਹਾ ਹੋ ਗਿਆ। ਪਰ ਜਿਹੜਾ ਵਾਹਣ ਸਾਡਾ ਥੋੜ੍ਹਾ ਜਿਹਾ ਰਸੀਲਾ ਸੀ ਉਹਦੇ 'ਚ ਗੁੱਲੀ ਡੰਡੇ ਦਾ ਨਾਮੋ ਨਿਸ਼ਾਨ ਵੀ ਹੈ ਨਹੀਂ, ਕਿਉਂਕਿ ਉਹਦੇ ਵਿੱਚ ਪੂਰੀ ਸਿਰਾ ਵੱਤਰ ਸੀ। ਤਾਂ ਹੁਣ ਇੱਕ ਪੰਥ ਦੋ ਕਾਜ ਆ, ਵੀ ਬੱਤਰ ਪੂਰਾ ਖੁਸ਼ਕ ਕਰਕੇ ਉਤਲਾ ਕਣਕ ਬੀਜ ਦਿਓ ਸਿੱਲ 'ਚ, ਗਿੱਲ 'ਚ, ਕਣਕ ਵਧੀਆ ਉੱਗਦੀ ਆ। ਗੁੱਲੀ ਡੰਡਾ ਜਾਂ ਤਾਂ ਉੱਗਦਾ ਨਹੀਂ, ਜੇ ਉੱਗਦਾ ਤਾਂ ਉਹ ਇਸ ਲਾਇਕ ਨਹੀਂ ਰਹਿ ਜਾਂਦਾ ਕਿ ਉਹ ਕਣਕ ਦੇ ਮੁਕਾਬਲੇ ਗਰੋ ਕਰ ਸਕੇ। ਕਣਕ ਦੀ ਜੜ ਪੂਰੀ ਡੂੰਘੀ ਜਾ ਚੁੱਕੀ ਆ, ਬਹੁਤ ਸੋਹਣੀ ਬਣ ਚੁੱਕੀ ਆ ਤੇ ਗੁੱਲੀ ਡੰਡਾ ਸਿੰਗਲ ਧਾਗਾ ਇੱਕ ਜੜ ਦੇ ਨਾਮ ਤੇ ਉਹਦੇ ਕੋਲੇ ਆ। ਸੋ ਹੁਣ ਅਖੀਰ ਦੇ ਵਿੱਚ ਅਸੀਂ ਤੁਹਾਨੂੰ ਦੱਸ ਹੀ ਦੇਈਏ ਜੀ।
ਦੱਸ ਹੀ ਦਿੰਦੇ ਆ ਜੀ।
ਹਾਂਜੀ ਭਾਜੀ, ਵੈਰਾਈਟੀ ਕਿਹੜੀ ਆ?
ਇਹ ਲੋਕਵਨ ਵੈਰਾਈਟੀ ਹੈ ਜੀ, ਇੱਧਰ ਇੱਕ ਸਾਈਡ 2 ਕਿੱਲਿਆਂ 'ਚ, ਦੂਜੀ ਸਾਈਡ ਸੋਨਾ ਮੋਤੀ ਹੈ।
ਜੀ, ਠੀਕ ਹੈ। ਤੇ ਭਾਜੀ ਪ੍ਰਤੀ ਏਕੜ ਕਿੰਨੀ ਐਵਰੇਜ ਪੈ ਗਈ ਬੀਜ ਦੀ?
ਐਵਰੇਜ 12 ਕਿਲੋ ਵੀ ਪਾਇਆ ਜੀ ਪ੍ਰਤੀ ਏਕੜ।
ਤਾਂ 4 ਏਕੜ ਕਣਕ 48 ਕਿਲੋ ਬੀਜ ਦੇ ਨਾਲ ਆਪਾਂ ਇੱਥੇ ਬੀਜ ਦਿੱਤੀ ਆ। ਤੇ ਬਾਕੀ ਬਾਈ ਜੀ ਇੱਕ ਚੀਜ਼ ਹੋਰ ਦੇਖੋ, 4 ਏਕੜ ਸਾਡਾ ਵਾਹਣ ਹੈ ਤੇ 4 ਏਕੜਾਂ ਦੇ ਵਿੱਚ ਕਣਕ ਨੂੰ ਪਾਣੀ ਪਤਲਾ ਲੱਗੇ, ਭਰ ਕੇ ਨਾ ਲੱਗੇ ਜਦੋਂ ਵੀ ਅਸੀਂ ਲਾਉਣਾ, ਉਸ ਪੱਖ ਤੋਂ ਅਸੀਂ ਜਿਹੜਾ ਹੈਗਾ ਕਿਆਰੇ ਜਿਹੜੇ ਹੈਗੇ ਆ ਲੋਕਾਂ ਦੇ ਮੁਕਾਬਲੇ ਕਈ ਜ਼ਿਆਦਾ ਪਾਏ ਆ। ਕਿੰਨੇ ਕਿਆਰੇ ਪਾਤੇ ਹੋਣੇ ਜੀ ਕਿੱਲੇ ਦੇ?
ਹੁਣ ਦੇਖੀਏ 6 ਕਿਆਰੇ ਆ ਜੀ ਮਤਲਬ ਕਿੱਲੇ 'ਚ।
ਠੀਕ ਹੈ।
ਹਾਂਜੀ।
ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਬੈਲ ਆਈਕਨ ਤੇ ਕਰ ਦਿਓ ਕਲਿੱਕ ਤੇ ਨਾਲ ਹੀ ਆਪਣੇ ਫੇਸਬੁੱਕ ਪੇਜ ਨੂੰ ਵੀ ਲਾਈਕ, ਸ਼ੇਅਰ, ਫੋਲੋ ਅਤੇ ਰਿਕਮੈਂਡ ਕਰਨਾ ਨਾ ਭੁੱਲਿਓ। ਅੱਜ ਲਈ ਇੰਨਾ ਹੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ।